ਓਹੋ ਡੈਵੀ, ਆਹ ਕੀ ਕਰਤਾ ਕਾਕੇ? ਸਾਰੀ ਪੈਂਟ ਖਰਾਬ ਕਰਤੀ, ਵੱਢਤੀ ਨਾ ਜੜ ਸਾਰੀ ਪੈਂਟ ਦੀ, ਨਵੀਂ ਪੈਂਟ ਸੀਗੀ।
ਸੌਰੀ ਮੰਮਾ।
ਸੌਰੀ ਕਹਿਣ ਨਾਲ ਕੀ ਹੋਣ ਲੱਗਿਆ ਕਾਕੇ, ਪੈਂਟ ਤਾਂ ਸਾਰੀ ਖਰਾਬ ਕਰਤੀ, ਹੁਣ ਮਸਾਂ ਠੀਕ ਹੋਊਗੀ ਇਹ ਧੋ ਧੋ ਕੇ। ਡਈ ਬਹੁਤ ਪੰਗੇ ਖੜੇ ਕਰਦਾ ਸੱਚੀ।
ਕੀ ਹੋ ਗਿਆ ਰਮਨ, ਕਿਉਂ ਝਿੜਕੀ ਜਾਂਦਾ ਜਵਾਕ ਨੂੰ ਯਾਰ?
ਆਹ ਦੇਖੋ ਜੀ, ਦੇਖ ਸਾਰੀ ਪੈਂਟ ਸੀਗੀ ਤੇ ਦੇਖ ਪਤਾ ਨਹੀਂ ਕਿੱਥੋਂ ਪੈਨ ਚੱਕ ਲਿਆ ਤੇ ਸਾਰੀ ਤੇ ਬਸ ਝਰੀਟਾਂ ਮਾਰ ਕੇ ਤੈਂ ਖਰਾਬ ਕਰਤੀ।
ਕੌਰ ਘੰਟੇ ਮਾਰਤੇ ਤੇ ਤਾਂ ਚੱਲ ਕੋਈ ਗੱਲ ਨਹੀਂ ਯਾਰ, ਇੰਨੇ ਦਾਬੇ ਚ ਆਉਂਦੇ ਰਮਨ ਤੈਨੂੰ, ਤੂੰ ਕੋਈ ਕਰ ਲਾ ਹੱਲ ਇਹਦਾ।
ਤੇ ਹੋਰ ਜੀ ਹੁਣ ਉਹੀ ਵਰਤਣਾ ਪਊ ਜੀ, ਨਵੀਂ ਪੈਂਟ ਇੱਕ ਅੱਧੀ ਵਾਰ ਪਾਈ ਆ ਤੇ ਚਲੋ ਫਿਰ ਵਰਤਦੇ ਆਂ ਜੀ ਤੇ ਕਰਦੇ ਆ ਇਹਨੂੰ ਠੀਕ।
ਚਲੋ ਦੱਸੋ ਜੀ ਫਿਰ, ਨਾਲੇ ਆਪਣੇ ਦੋਸਤਾਂ ਨੂੰ ਦੱਸ ਦਿੰਨੇ ਆ। ਤੇ ਤੂੰ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰ ਓਏ ਟਿੱਡਿਆ ਜਿਹਾ।
ਲਓ ਜੀ, ਆਪਾਂ ਇੱਕ ਬੱਠਲ ਲੈ ਲਿਆ, ਇਹਦੇ ਵਿੱਚ ਆਪਾਂ ਪਾ ਲੈਨੇ ਜੀਨ ਨੂੰ। ਤੇ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਜੀ ਗਰਮ ਪਾਣੀ। ਆਪਾਂ ਹਲਕੀ ਜੀ, ਹਾਂਜੀ, ਹਲਕੀ ਹਲਕੀ ਗਿੱਲੀ ਜੀ ਕਰਨੀ ਹੈ ਜੀ।
ਠੀਕ ਹੈ ਜੀ, ਲੈ ਜਾਣਗੇ ਰਮਨ ਇਹ ਦਾਗ ਜੀ। ਠੀਕ ਹੈ।
ਦੇਖਦੇ ਹਾਂ ਜੀ, ਦੇਖਿਆ ਸੀਗਾ ਇੱਕ ਆਪਾਂ ਵੀਡੀਓ 'ਚ ਵੀ ਦੁੱਧ ਨਾਲ ਜਿਹੜੇ ਦਾਗ ਸਾਫ਼ ਹੋ ਜਾਂਦੇ।
ਹੂੰ
ਵੈਸੇ ਇਹ ਤਾਂ ਅਜਮਾ ਕੇ ਦੇਖਿਆ ਹੋਇਆਗਾ ਵੀ ਦੁੱਧ ਨਾਲ ਜਿਹੜੇ ਦਾਗ ਆ ਉਹ ਲਹਿ ਜਾਂਦੇ ਨੇ, ਜਿਵੇਂ ਪੈਨ ਪੁੰਨ ਦੇ ਹੋ ਗਏ।
ਦੁੱਧ ਨਾਲ ਯਾਰ?
ਹਾਂਜੀ, ਦੁੱਧ ਨਾਲ।
ਮੈਂ ਤਾਂ ਕਿ ਕਿਤੇ ਕਿਤੇ ਸਰਫ ਸੋਡੇ ਨਾਲ ਲਾਏਂਗੀ ਯਾਰ, ਤੂੰ ਤਾਂ ਦੁੱਧ ਦੁੱਧ।
ਉਹਦੇ ਨਾਲ ਨਹੀਂ ਲਹਿੰਦੇ ਜੀ ਇੰਨੇ ਪ੍ਰੋਪਰ, ਵੀ ਲਾਈਟ ਤਾਂ ਹੋ ਜਾਂਦੇ ਨੇ ਪਰ ਪ੍ਰੋਪਰ ਨਹੀਂ ਲਹਿੰਦੇ।
ਅੱਛਾ।
ਹੁਣ ਆਪਾਂ ਇਹਨੂੰ ਬਸ ਗਿੱਲਾ ਜੀ ਕਰਨਾ, ਜ਼ਿਆਦਾ ਨਹੀਂ ਵੀ ਆਪਾਂ ਇਹਦੇ 'ਚ ਪਾਣੀ ਪਾਉਣਾਗਾ।
ਹੂੰ
ਤੇ ਆਹ ਆਪਾਂ ਕੱਚਾ ਦੁੱਧ ਲਿਆ ਹੋਇਆ ਜੀ, ਇਹ ਆਪਾਂ ਕੋਈ ਗਰਮ ਨਹੀਂ ਕਰਿਆ, ਬਸ ਨਾਰਮਲ ਜਿਹੜਾ ਦੁੱਧ ਹੁੰਦਾ ਕੱਚਾ ਉਹ ਲੈ ਲਿਆ।
ਠੀਕ ਹੈ, ਜਮਾ ਕੱਚਾ ਦੁੱਧ ਹੈ।
ਹਾਂਜੀ, ਤੇ ਇਹ ਆਪਾਂ ਜਿੱਥੇ ਵੀ ਲੱਗੇ ਨੇ ਪੈਨ ਦੇ ਦਾਗ ਉੱਥੇ ਉੱਥੇ ਪਾ ਦਾਂਗੇ।
ਠੀਕ ਹੈ, ਪੈਨ ਦੇ ਦਾਗਾਂ ਨੂੰ ਲਾਹੁਣ ਵਾਸਤੇ ਮਤਲਬ ਦੁੱਧ ਦਾ ਇਸਤੇਮਾਲ ਕਰਨਾ ਹੈ।
ਹਾਂਜੀ ਹਾਂਜੀ।
ਇਹ ਤਾਂ ਯਾਰ ਹੁਣ ਜਾਈ ਸ਼ੌਕ ਕਰਤਾ ਯਾਰ ਤੂੰ ਮੈਨੂੰ।
ਇਹ ਇਕੱਲੇ ਐਵੇਂ ਵੀ ਨਹੀਂ ਹੈਗਾ ਵੀ ਜਿਹੜੇ ਹੁਣ ਵੀ ਇਕੱਲੇ ਆਪਾਂ ਜਿਹੜੇ ਪੈਨ ਦੇ ਦਾਗ ਲੱਗੇ ਨੇ ਵੀ ਇਹੀ ਲਹਿਣਗੇ। ਹੁਣ ਜਿਵੇਂ ਕਲਰ ਚੜ ਜਾਂਦਾ, ਹੁਣ ਇਹਨੂੰ ਨਾ ਪਰਨੇ ਦਾ ਜੈਲੋ ਜਿਹਾ ਕਲਰ ਚੜਿਆ ਹੋਇਆ, ਮਤਲਬ ਪੀਲਾ ਜਿਹਾ ਕਲਰ ਚੜ ਗਿਆ ਸੀਗਾ ਤੇ ਦੇਖਣ ਚ ਐਂ ਲੱਗਦੀ ਸੀ ਧੋਤੀ ਹੋਈ ਵੀ ਇਹ ਤਾਂ ਮੈਲ ਲੱਗੀ ਹੋਈ ਆ, ਪਰ ਇਹਨੂੰ ਪਰਨੇ ਦਾ ਜਿਹੜਾ ਕਲਰ ਆ ਉਹ ਚੜ ਕੇ ਮਤਲਬ ਇਹਦਾ ਰੰਗ ਐਵੇਂ ਜਿਹਾ ਹੋ ਗਿਆ ਸੀ ਜੀਨ ਦਾ।
ਹੂੰ ਪੀਲੀ ਜੀ ਹੋਈ ਪਈ ਸੀ ਨਾ।
ਹਾਂਜੀ, ਤੇ ਇਹ ਵੀ ਰੰਗ ਲੈ ਜੂਗਾ ਜੀ ਇਹ ਦੁੱਧ ਨਾਲ, ਮਤਲਬ ਦੁੱਧ ਇੱਕ ਹਾਂਜੀ ਕਲੀਨਿੰਗ ਦਾ ਕੰਮ ਕਰਦਾ, ਜਿਵੇਂ ਫੇਸ ਤੇ ਆਪਾਂ ਲਾਉਂਦੇ ਹਾਂ ਆਪਣੇ ਜਿਹੜੀ ਕੋਈ ਵੀ ਮਤਲਬ ਕਾਲਸ ਹੁੰਦੀ ਉਹਨੂੰ ਰਿਮੂਵ ਕਰਦਾ।
ਠੀਕ ਹੈ, ਇਹ ਪੀਲਾਪਣ ਜਿਹਾ ਵੀ ਰਹਿ ਜੂਗਾ ਇਹਦਾ।
ਇਸ ਪ੍ਰਕਾਰ ਹੀ ਇਹ ਕੱਪੜੇ ਤੇ ਵੀ ਬਹੁਤ ਹੀ ਵਧੀਆ ਵਰਕ ਕਰਦਾ ਜੀ। ਹੁਣ ਜਿਹੜੇ ਪੈਨ ਦੇ ਦਾਗ ਨੇ ਇਹਨੂੰ ਆਪਾਂ ਥੋੜੇ ਟਾਈਮ ਵਾਸਤੇ ਐਵੇਂ ਰੱਖ ਦਾਂਗੇ।
ਠੀਕ ਹੈ ਜੀ।
ਤੁਸੀਂ ਇਹ ਦੁੱਧ ਦੇਖ ਹੀ ਸਕਦੇ ਹੋ ਵੀ ਦੇਖੀ ਲਾਲੀ ਜੀ ਚ ਹੋ ਗਿਆ,
ਹੂੰ ਹਾਂ
ਹੋ ਗਿਆ ਨਾ ਲਾਲੀ ਜੀ ਚ ਵੀ ਲਾ ਰੈੱਡ ਪੈਨ ਚਲਾਇਆ ਸੀ ਡੈਵੀ ਨੇ।
ਹਾਂਜੀ, ਤੇ ਪੱਕੀ ਗੱਲ ਆ ਲੈ ਜੂਗਾ ਰਮਨ ਯਾਰ? ਮੈਨੂੰ ਤਾਂ ਐ ਸੀ ਮੈਂ ਕਿਤੇ ਜੀਨ ਜੀ ਗਈ ਆਈ ਖਰਾਬ ਹੋ ਗਈ।
ਹਾਂਜੀ ਹਾਂਜੀ, ਤੁਸੀਂ ਨਹੀਂ ਨਹੀਂ ਜੀ।
ਗੱਲ ਪੱਕੀ ਹੈ ਨਾ, ਲਾਲ ਲਾਲ ਹੋ ਗਿਆ ਦੁੱਧ।
ਹਾਂਜੀ, ਤੇ ਜਿੱਥੇ ਵੀ ਹੁਣ ਆਪਾਂ ਨੂੰ ਐਵੇਂ ਲੱਗਦਾ ਵੀ ਕਲਰ ਜ਼ਿਆਦੇ ਆ ਗਏ ਤੇ ਉੱਥੇ ਉੱਥੇ ਵੀ ਆਪਾਂ ਸਾਰੇ ਦੁੱਧ ਪਾ ਦਾਂਗੇ ਜੀ।
ਠੀਕ ਹੈ ਜੀ।
ਤੇ ਐਵੇਂ ਨਾ ਸਮਝੋ ਵੀ ਇਹਦਾ ਦੁੱਧ ਨਾ ਖਰਾਬ ਹੋ ਜਾਂਦਾ, ਕੋਈ ਕੱਪੜਾ ਖਰਾਬ ਨਹੀਂ ਹੁੰਦਾ। ਬਹੁਤ ਵਧੀਆ ਤਰੀਕਾ ਜੀ।
ਹੂੰ
ਹੁਣ ਸਾਰੇ ਇੱਥੇ ਵੀ ਜੀ ਕਲਰ ਇਹਦੇ ਚੜਿਆ ਹੋਇਆ ਹੈਗਾ ਤੇ ਸਾਰੇ ਮੈਂ ਇਹਦੇ ਉੱਪਰ ਪਾ ਦੂੰਗੀ ਜੀ।
ਠੀਕ ਹੈ ਜੀ, ਚਲੋ ਦੇਖਦੇ ਆ ਰਮਨ ਫਿਰ ਲਹਿੰਦਾ ਕਿ ਨਹੀਂ। ਤੇ ਕੋਈ ਹੋਰ ਤਰੀਕਾ ਵੀ ਹੈਗਾ ਲਾਹੁਣ ਦਾ?
ਹਾਂਜੀ, ਤੇ ਥੋੜੇ ਹਾਂਜੀ ਹੋਰ ਵੀ ਤਰੀਕਾ, ਹੁਣ ਜਿਵੇਂ ਜ਼ਿਆਦਾ ਹੀ ਕਲਰ ਚੜਿਆ ਜਾਂ ਜਿੱਥੇ ਜ਼ਿਆਦਾ ਹੀ ਸਾਈ ਲੱਗੀ ਹੋਈ ਆ ਤਾਂ ਆਪਾਂ ਨਿੰਬੂ ਲੈ ਲੈਣਾ ਤੇ ਜਾਂ ਇਹਦੇ ਵਿੱਚੋਂ ਸਿਰਕਾ ਵੀ ਪਾ ਸਕਦੇ, ਪਰ ਸਭ ਤੋਂ ਵਧੀਆ ਵੀ ਜੇ ਨਿੰਬੂ ਹੋਵੇ ਤਾਂ ਉਹਨੂੰ ਆਪਾਂ ਇੱਥੇ ਰਗੜ ਦੇਣਾ।
ਹੂੰ ਠੀਕ ਹੈ।
ਜੇ ਇਕੱਲੇ ਜਿਵੇਂ ਹੁਣ ਇਹਦੇ 'ਤੇ ਲੱਗੇ ਹੋਏ ਜੀ ਸ਼ਾਹੀ ਦੇ ਦਾਗ, ਇਹ ਤਾਂ ਬਸ ਦੁੱਧ ਨਾਲ ਹੀ ਲਹਿ ਜਾਣਗੇ।
ਠੀਕ ਹੈ, ਇਹਦੇ ਤੇ। ਹੂੰ
ਪਰ ਜੇ ਕਈ ਵਾਰ ਐਵੇਂ ਹੁੰਦਾ ਵੀ ਕਿਸੇ ਕੋਈ ਚੀਜ਼ ਵੀ ਜ਼ਿਆਦਾ ਹੀ ਕਲਰ ਚੜ੍ਹ ਜਾਂਦਾ, ਫਿਰ ਆਪਾਂ ਦੁੱਧ ਪਾ ਕੇ ਉੱਤੇ ਆਪਾਂ ਨਿੰਬੂ ਨਾਲ ਚੰਗੀ ਤਰ੍ਹਾਂ ਘਸਾ ਦੇਣਾ ਜੀ, ਉਹਦੇ ਨਾਲ ਵੀ ਜਿਹੜੇ ਇਹ ਦਾਗ ਨੇ ਉਹ ਲਹਿ ਜਾਂਦੇ ਨੇ ਜੀ।
ਠੀਕ ਹੈ।
ਤੇ ਹੁਣ ਇਹਨੂੰ ਆਪਾਂ ਥੋੜ੍ਹੇ ਟਾਈਮ ਵਾਸਤੇ ਭਿਉਂ ਕੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਹੋਰ ਚੀਜ਼ਾਂ ਵੀ ਯੂਜ਼ ਕਰਾਂਗੇ ਤੇ ਇਹਨੂੰ ਬਹੁਤ ਵਧੀਆ ਸਾਫ਼ ਕਰ ਲਾਂਗੇ ਜੀ।
ਹੂੰ
ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਵਾਸਤੇ ਭਿੱਜਣ ਦੇਵਾਂਗੇ ਜੀ ਦੁੱਧ 'ਚ। ਲਓ ਜੀ, ਇਹਨੂੰ ਭਿੱਜੇ ਨੂੰ ਦੋ ਤਿੰਨ ਮਿੰਟ ਹੋ ਗਏ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਤਾਂ ਲਾਈਟ ਹੋ ਗਏ ਬਿਨਾਂ ਆਪਾਂ ਹੱਥ ਲਾਏ।
ਫਿੱਕੇ ਜਿਹੇ ਤਾਂ ਪੈ ਗਏ ਹਨਾ ਰਮਨ?
ਹਾਂਜੀ, ਤੇ ਹੁਣ ਜਾਂ ਤਾਂ ਆਪਾਂ ਇਹਨੂੰ ਬਰੱਸ਼ ਦੀ ਸਹਾਇਤਾ ਨਾਲ ਤੇ ਕੁਛ ਆਪਾਂ ਹੱਥਾਂ ਨਾਲ ਇਹਨੂੰ ਮਸਲ ਕੇ ਜਿਹੜੇ ਇਹਦੇ ਰਹਿ ਗਏ ਵੀ ਥੋੜ੍ਹੇ ਥੋੜ੍ਹੇ ਦਾਗ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਲਾ ਲਾਂਗੇ ਜੀ।
ਠੀਕ ਆ, ਮਾੜਾ ਮੋਟਾ ਮਸਲ ਕੇ ਲੈ ਜਾਣਗੇ ਜਿਹੜੇ ਰਹਿ ਗਏ ਭੂਰਾ।
ਹਾਂਜੀ ਹਾਂਜੀ, ਤੇ ਜਿਹੜਾ ਹੁਣ ਕਲਰ ਵੀ ਚੜਿਆ ਹੋਇਆ ਸੀਗਾ, ਸਾਰੀ ਪੈਂਟ ਤੇ ਆਪਾਂ ਬਰੱਸ਼ ਮਾਰ ਦਾਂਗੇ ਵੀ ਤਾਂ ਜਿਹੜਾ।
ਹੂੰ। ਠੀਕ ਆ, ਉਹ ਜਿਹੜੀ ਪੀਲਾ ਬਣ ਜਾ ਹੋਇਆ ਪਿਆ ਸੀ ਉਹ ਵੀ ਵਾਈਟ ਹੋ ਜਾਊਗਾ।
ਹਾਂਜੀ ਹਾਂਜੀ, ਉਹ ਵੀ ਵਾਈਟ ਹੋ ਜਾਊਗਾ ਜੀ ਸਾਰਾ।
ਹੂੰ। ਠੀਕ ਹੈ, ਇਹ ਤਾਂ ਰਮਨ ਵਧੀਆ ਫਿਰ ਆਪਣੇ ਖਰਚਾ ਬਹੁਤ ਬਾਜੂ ਡਰੈਕ ਡਰੂ ਕਲੀਨ ਕਰਾਉਣ ਦਾ ਹਨਾ।
ਹਾਂਜੀ, ਤੇ ਹੁਣ ਹੱਥਾਂ ਨਾਲ ਵੀ ਮਸਲ ਦਾਂਗੇ ਜੀ, ਹੱਥਾਂ ਨਾਲ ਵਧੀਆ ਨਿਕਲਦਾ ਗਾ।
ਹਾਂਜੀ।
ਤੇ ਇਸ ਪ੍ਰਕਾਰ ਜਿਹੜੇ ਸਾਰੇ ਦਾਗ ਉਹ ਆਪਾਂ ਐਵੇਂ ਲਾ ਦਾਂਗੇ ਜੀ ਪੈਨ ਵਾਲੇ।
ਠੀਕ ਹੈ।
ਆਹ ਦੇਖੋ ਜੀ।
ਮਤਲਬ ਬਾਹਲੀ ਮਿਹਨਤ ਦੀ ਵੀ ਲੋੜ ਨਹੀਂ ਗੀ। ਤੇ ਕਈ ਵਾਰੀ ਆਪਾਂ ਡਰ ਜਾਂਦੇ ਆ ਵੀ ਹੁਣ ਆਹ ਤਾਂ ਖਰਾਬ ਹੋ ਗਈ, ਅਕਸਰ ਹੀ ਆਪਣੇ ਚਿੱਟੇ ਕੁੜਤੇ ਪਜਾਮਿਆਂ ਦੇ ਪੈਨ ਲੀਕ ਹੋ ਜਾਂਦੇ ਆ ਜੇਬਾਂ 'ਚ, ਜਾਂ ਬੱਚਿਆਂ ਦੀ ਕਈ ਵਾਰੀ ਡਰੈਸ ਵਾਈਟ ਕਲਰ ਦੀ ਹੁੰਦੀ ਆ, ਉਹ ਪੈਨ ਪੁੰਨ ਦੇ ਦਾਗ ਲਾ ਹੀ ਲਿਆਉਂਦੇ ਨੇ।
ਹਾਂਜੀ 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 ਹਾਂਜੀ, ਜਿੱਥੇ ਵੀ ਆਪਣਾ ਲੱਗ ਵੀ ਜ਼ਿਆਦਾ ਲੱਗਾ ਹੋਇਆ, ਆਪਾਂ ਥੋੜ੍ਹਾ ਜਿਹਾ ਦੁੱਧ ਲੈ ਕੇ ਉਹਦੇ ਵਿੱਚ ਭਿਉਂ ਕੇ ਰੱਖ ਦੇਣਾ। ਐਂ ਵੀ ਨਹੀਂ ਹੈਗਾ ਵੀ ਆਪਾਂ ਸਾਰੇ ਕੱਪੜੇ ਤੇ ਲਾਉਣਾ ਗਾ ਦੁੱਧ, ਕਿਉਂਕਿ ਹੁਣ ਇਹ ਤਾਂ ਸਾਰੇ ਕੱਪੜੇ ਤੇ ਹੀ ਰੰਗ ਚੜਿਆ ਹੋਇਆ ਸੀ ਜੀ, ਆਪਾਂ ਤਾਂ ਕਰਕੇ ਵੀ ਵੀ ਸਾਰੇ ਤੇ ਪਾਇਆ ਗਾ।
ਹੂੰ।
ਨਹੀਂ, ਜਿੰਨੇ ਕਿਤੇ ਦਾਗ ਹੈਗਾ ਉਹਨਾਂ ਕੁ ਆਪਾਂ ਕੋਈ ਵੀ ਭਾਂਡੇ 'ਚ ਦੁੱਧ ਲੈ ਕੇ ਉਹਦੇ ਵਿੱਚ ਆਪਾਂ ਇਹਨੂੰ ਐਵੇਂ ਭਿਉਂ ਕੇ ਰੱਖ ਦਾਂਗੇ ਜੀ, ਮਤਲਬ ਐਵੇਂ ਭਿਉਂ ਕੇ ਰੱਖ ਦੇਣਾ ਜਿੱਥੇ ਵੀ ਦਾਗ ਹੋਵੇ।
ਹਾਂਜੀ। ਡਿਪ ਕਰਕੇ ਰੱਖ ਦੇਣਾ ਮਤਲਬ।
ਤੇ ਹੌਲੀ ਹੌਲੀ ਇਹ ਆਪਾਂ ਬਾਅਦ 'ਚ ਯੂਜ਼ ਕਰਾਂਗੇ ਜੀ, ਮਤਲਬ ਮਾੜੇ ਮੋਟੇ ਜਿਹੜੇ ਰਹਿ ਗਏ ਉਹ ਚੰਗੀ ਤਰ੍ਹਾਂ ਲੈ ਜਾਣ, ਮਤਲਬ ਜਿਹੜਾ ਆਪਾਂ ਦੁੱਧ ਪਾਇਆ ਗਾ ਉਹਦੇ ਵਿੱਚ ਚਿਕਨਾਈ ਹੈ ਜਿਹੜੀ ਸਾਰੀ, ਤੇ ਇਹਦੇ ਨਾਲ ਕੱਪੜਾ ਖਰਾਬ ਵੀ ਨਹੀਂ ਹੁੰਦਾ ਤੇ ਸਾਰੇ ਜਿਹੜੇ ਰੰਗ ਚੜਿਆ ਹੁੰਦਾ ਉਹ ਵੀ ਲੈ ਜਾਂਦਾ।
ਹੂੰ, ਤੇ ਆਹ ਸਰਫ ਕਾਹਦੇ ਵਾਸਤੇ ਰੱਖੀ ਹੋਈ ਰਮਨ ਇੱਧਰ? ਹੂੰ। ਹਾਂਜੀ।
ਹੁਣ ਜਿਵੇਂ
ਆ ਵੀ ਗੱਲ ਆ ਰਮਨ ਹਨਾ, ਚਿਕਨਾਹਟ ਵੀ ਆਊਗੀ ਦੁੱਧ ਦੀ ਤੇ ਉਹ ਵੀ ਬਾਅਦ ਚ ਵਾਸ਼ ਕਰਨੀ ਪਊਗੀ ਆਪਾਂ ਨੂੰ।
ਹਾਂਜੀ ਹਾਂਜੀ, ਵਾਸ਼ ਕਰਨੀ ਪੈਂਦੀ ਹੈ ਜੀ। ਹੁਣ ਜਿਵੇਂ ਕਈ ਵਾਰ ਆਪਣੇ ਰੰਗੀਨ ਸੂਟਾਂ ਤੇ ਵੀ ਬਹੁਤ ਜ਼ਿਆਦਾ ਕਈ ਵਾਰ ਦਾਗ ਲੱਗ ਜਾਂਦੇ ਨੇਗੇ, ਜਾਂ ਵੀ ਕਿਸੇ ਕੱਪੜੇ ਦੇ ਕਲਰ ਚੜ੍ਹ ਜਾਂਦਾ, ਤੇ ਜਿਵੇਂ ਕਮੈਂਟ ਆਉਂਦੇ ਸੀ ਵੀ ਆਪਾਂ ਕਿਵੇਂ ਉਤਾਰੀਏ, ਤਾਂ ਆਪਾਂ ਦੁੱਧ ਵਰਤ ਸਕਦੇ ਹਾਂ ਜੀ।
ਹੂੰ। ਹਾਂਜੀ।
ਤੇ ਜਾਂ ਸਭ ਤੋਂ ਸੌਖਾ ਵੀ ਤੁਸੀਂ ਗਰਮ ਪਾਣੀ ਨਾਲ ਵੀ ਗਰਮ ਕਰ ਲੈਣਾ ਗਾ, ਵੀ ਮਤਲਬ ਉੱਪਰੋਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗਿੱਲਾ ਕਰ ਲੈਣਾ ਗਾ, ਤੇ ਨਿੰਬੂ ਦੀ ਜਿਹੜਾ ਆਪਾਂ ਵਿਚਾਲੋਂ ਕੱਟ ਕੇ ਤੇ ਨਿੰਬੂ ਨੂੰ ਤੇ ਆਪਾਂ ਰਗੜੀ ਜਾਣਾ ਜੀ।
ਹੂੰ।
ਉਸ ਤੋਂ ਬਾਅਦ ਆਪਾਂ ਪਾ ਕੇ ਥੋੜ੍ਹੀ ਜਿਹੀ ਸਰਫ ਜੀ, ਉਹਨੂੰ ਚੰਗੀ ਤਰ੍ਹਾਂ ਧੋ ਦੇਣਾ ਮਸਲ ਕੇ, ਤੇ ਵਧੀਆ ਲੈ ਜਾਂਦੇ ਨੇ ਜੀ ਦਾਗ ਨਿੰਬੂ ਨਾਲ।
ਠੀਕ ਹੈ ਜੀ। ਹੂੰ। ਠੀਕ ਹੈ।
ਤੇ ਨਹੀਂ ਆਪਾਂ ਵਿਨੇਗਰ ਵੀ ਯੂਜ਼ ਕਰ ਸਕਦੇ ਹਾਂ ਜੀ ਕੱਪੜਿਆਂ ਵਾਲਾ।
ਵਿਨੇਗਰ ਵਾਲੀਆਂ ਉਹ ਟ੍ਰਿਕਾਂ ਤਾਂ ਆਪਾਂ ਪਹਿਲਾਂ ਦੱਸੀਆਂ ਹੋਈਆਂ ਨੇ ਰਮਨ ਹਨਾ।
ਹਾਂਜੀ ਹਾਂਜੀ
ਵਿਨੇਗਰ ਵਾਲੀ ਟ੍ਰਿਕ ਵੀ ਦੋਸਤੋ ਦੱਸੀ ਹੋਈ ਆ, ਉਹ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਕੱਪੜਿਆਂ ਨੂੰ ਕਿਵੇਂ ਘਰੇ ਆਪਾਂ ਡਰਾਈ ਕਲੀਨ ਕਰ ਸਕਦੇ ਹਾਂ ਜਾਂ ਕੁਝ ਹੋਰ।
ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਦੋਸਤੋ ਬਹੁਤ ਕਾਮਯਾਬ ਟ੍ਰਿਕ ਆ, ਮੈਂ ਤਾਂ ਹੁਣੀ
ਉਹ ਜਿਵੇਂ ਜ਼ਿਆਦਾ ਮਹਿੰਗੇ ਕੱਪੜੇ ਜਿਵੇਂ ਚਾਰ ਪੰਜ ਹਜ਼ਾਰ ਵਾਲੇ, ਉਹ ਤਾਂ ਨਾ ਰਿਸਕ ਲਿਓ ਜੀ, ਪਰ ਜਿਹੜੇ ਹੁਣ ਜਿਹੜੇ ਨੋਰਮਲ ਜਿਹੇ ਹੁੰਦੇ ਆ, ਐਵੇਂ ਹੁੰਦੇ ਵੀ ਡਰਾਈ ਕਲੀਨ ਕਰਾਉਣੇ ਪੈਣਗੇ, ਉਹ ਆਪਾਂ ਘਰ ਵਿੱਚ ਕਰ ਸਕਦੇ ਤੇ ਕੋਈ ਜਮਾਂ ਵੀ ਖਰਾਬ ਨਹੀਂ ਹੁੰਦੇ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ ਉਹਨਾਂ ਦਾ।
ਹੂੰ, ਮੈਨੂੰ ਤਾਂ ਰਮਨ ਆਹ ਟ੍ਰਿਕ ਦੀ ਹੈਰਾਨਗੀ ਹੋਈ ਜਾਂਦੀ ਵੀ ਯਾਰ ਦੁੱਧ ਨਾਲ ਦਾਗ ਲੈ ਗਏ ਯਾਰ, ਕਮਾਲ ਆ ਹਨਾ।
ਹਾਂਜੀ, ਦੁੱਧ ਬਹੁਤ ਵਧੀਆ ਕਲੀਨਰ ਆ ਜੀ, ਜੋ ਆਪਣੀ ਬਾਡੀ ਨੂੰ ਵੀ ਸਾਫ਼ ਕਰਦਾ ਤੇ ਕੱਪੜਿਆਂ ਦੇ ਵੀ ਜਿਹੜੇ ਦਾਗ ਉਹਨਾਂ ਨੂੰ ਵਧੀਆ ਸਾਫ਼ ਕਰਦਾ।
ਹੂੰ ਹੂੰ
ਹੁਣ ਆਹ ਦੇਖ ਲਓ ਜੀ, ਕਿੰਨੀ ਗੰਦੀ ਸੀ, ਰੰਗ ਚੜਿਆ ਹੋਇਆ ਸੀ ਯੈਲੋ ਯੈਲੋ, ਕਿੰਨੇ ਵਧੀਆ ਹੋ ਗਈ ਸਾਫ਼।
ਹੂੰ। ਤੇ ਬੱਚੇ ਅਕਸਰ ਹੀ ਖਰਾਬ ਕਰ ਲੈਂਦੇ ਆ ਕੱਪੜੇ ਦੋਸਤੋ, ਤੇ ਬਹੁਤ ਵਧੀਆ ਟ੍ਰਿਕ ਆ ਸੱਚੀ।
ਤੇ ਇਸ ਪ੍ਰਕਾਰ ਮੈਂ ਬਰੱਸ਼। ਹਾਂਜੀ, ਸਕੂਲਾਂ 'ਚ ਜਾਣਾ।
ਤੇ ਚਲੋ ਰਮਨ ਫਿਰ ਇਦੋਂ ਅਗਲਾ ਸਟੈਪ ਦੱਸੀਏ ਆਪਾਂ ਕੀ ਕਰਨਾ।
ਹਾਂਜੀ, ਮੈਂ ਪਹਿਲਾਂ ਲਾ ਲਾਂ ਜੀ, ਫਿਰ ਉਸ ਤੋਂ ਬਾਅਦ ਆਪਾਂ ਦੂਜਾ ਤਰੀਕਾ ਵਰਤਦੇ ਹਾਂ ਜੀ। ਲਓ ਜੀ, ਸਾਰੇ ਦਾਗ ਲੈ ਗਏ ਦੁੱਧ ਨਾਲ ਹੀ ਤੇ ਬਸ।
ਦੇਖੋ ਦੋਸਤੋ ਕਰੋ ਚੈੱਕ, ਸਾਰੇ ਦੁੱਧ ਨਾਲ ਹੀ ਕੈਬ ਹੋ ਗਏ ਦਾਗ ਜੀ।
ਹਾਂਜੀ, ਕਿਉਂਕਿ ਬੱਚੇ ਅਕਸਰ ਲਾ ਹੀ ਲੈਂਦੇ ਨੇ, ਤੇ ਇਸ ਪ੍ਰਕਾਰ ਆਪਾਂ ਸਾਫ਼ ਕਰ ਸਕਦੇ ਹਾਂ।
ਹੂੰ। ਠੀਕ ਹੈ ਜੀ।
ਲਓ ਜੀ, ਦੁੱਧ ਨਾਲ ਤਾਂ ਹੁਣ ਸਾਰੀ ਜਿਹੜੀ ਪੈਂਟ ਦਾ ਰੰਗ ਆ ਉਹ ਵੀ ਨਿਕਲ ਗਿਆ, ਕਿਉਂਕਿ ਹੁਣ ਜਿਹੜਾ ਜੈਲੋ ਜਿਹਾ ਕਲਰ ਇਹਨੂੰ ਚੜਿਆ ਹੋਇਆ ਸੀਗਾ ਉਹ ਵੀ ਦੇਖ ਲਓ, ਆ ਵੀ ਦੇਖੀ ਦੁੱਧ ਦਾ ਕਲਰ ਕਿਵੇਂ ਜਿਹਾ ਹੋ ਗਿਆ।
ਹੂੰ। ਹਾਂਜੀ। ਹੂੰ, ਸਾਰਾ ਕਲਰ ਦੁੱਧ 'ਚ ਆ ਗਿਆ ਹਨਾ, ਮਤਲਬ ਦੁੱਧ 'ਚ ਵੀ ਨੀ, ਮਤਲਬ ਉਹ ਰੈੱਡ ਤੇ ਜਿਹੜਾ ਪੀਲਾਪਣ ਜਾਂ ਦੁੱਧ 'ਚ ਉਵੇਂ ਜਿਵੇਂ ਦਿਖਣ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ, ਤੇ ਲਓ ਜੀ, ਹੁਣ ਆਪਾਂ ਸਾਫ਼ ਪਾਣੀ ਪਾ ਕੇ ਉਹਨੂੰ ਇੱਕ ਵਾਰ ਇਹਨੂੰ ਸਾਫ਼ ਕਰ ਲੈਂਦੇ ਹਾਂ।
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਵੀ, ਹਾਂਜੀ, ਕੋਈ ਵੀ ਡਿਟਰਜੈਂਟ ਲੈ ਕੇ, ਸਰਫ ਲੈ ਕੇ ਤੇ ਉਹਦੇ ਨਾਲ ਆਪਾਂ ਇਹਨੂੰ ਸਾਫ਼ ਕਰ ਲਾਂਗੇ ਜੀ।
ਠੀਕ ਹੈ ਜੀ, ਹੁਣ ਸਾਫ਼ ਪਾਣੀ ਕੱਢ ਦਾਂਗੇ।
ਤੇ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਜੀ ਵੀ ਪੈਂਟ ਕਿੰਨੀ ਜ਼ਿਆਦਾ ਸੋਹਣੀ ਹੋ ਗਈ।
ਠੀਕ ਹੈ ਜੀ। ਹੂੰ
ਪਾਣੀ ਆਪਾਂ ਠੰਡਾ ਨਹੀਂ ਲੈਣਾ ਜੀ, ਥੋੜਾ ਜਿਹਾ ਨਿੱਘਾ ਜਿਹਾ ਲੈ ਲੈਣਾ ਵੀ ਤਾਂ ਜਿਹੜੀ ਚਿਕਨਾਈ ਜੀ ਉਹ ਨਿਕਲ ਜਾਵੇ।
ਹੂੰ ਠੀਕ ਹੈ ਜੀ। ਹੁਣ ਆਪਾਂ ਦੁੱਧ ਮਤਲਬ ਕਿ ਝੱਲ ਕੇ ਕੱਢ ਦੇਣਾ ਇਹਦਾ ਸਾਰਾ। ਤੇ ਇਹਦੇ 'ਚ ਵੀ ਦੇਖੋ ਦੋਸਤੋ, ਮਤਲਬ ਕਿੰਨਾ ਜਿਹੜਾ ਕਲਰ ਜਿਹਾ ਨਿਕਲਿਆ ਹਨਾ, ਪੀਲਾ ਪੀਲਾ।
ਹਾਂਜੀ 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 ਦੋ ਲੀਟਰ ਆਪਾਂ ਪਾਣੀ ਦੇ ਲੈ ਲਏ ਜੀ, ਇਹਦੇ ਵਿੱਚ ਆਪਾਂ ਪਾ ਲੈਣੇ ਦੋ ਤਿੰਨ ਚਮਚ ਸਰਫ ਦੇ ਜੀ।
ਠੀਕ ਹੈ ਜੀ।
ਇਹ ਆਪਾਂ ਵਧੀਆ ਕੁਆਲਿਟੀ ਦੀ ਲੈ ਲੈਣੀ ਆ।
ਹੂੰ ਇਹ ਹੁਣ ਆਪਾਂ ਜਿਵੇਂ ਨਾਰਮਲ ਵਾਸ਼ ਕਰਦੇ ਉਵੇਂ ਹੀ ਕਰ ਲੈਣੀ ਹੈ।
ਹਾਂਜੀ ਹਾਂਜੀ ਜਿਵੇਂ ਨਾਰਮਲ ਵਾਸ਼ ਕਰਦੇ ਉਵੇਂ ਕਰ ਲੈਣੀ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਵਿਨੇਗਰ ਵੀ ਪਾ ਸਕਦੇ ਹਾਂ, ਕੱਪੜੇ ਵਧੀਆ ਰਹਿੰਦੇ ਨੇ, ਕਲਰ ਵਧੀਆ ਰਹਿੰਦਾ ਗਾ, ਚਮਕ ਬਰਕਰਾਰ ਰਹਿੰਦੀ ਹੈ ਉਹਨਾਂ ਦੀ।
ਠੀਕ ਹੈ। ਠੀਕ ਹੈ ਜੀ।
ਨਹੀਂ ਆਪਾਂ ਐਵੇਂ ਵੀ ਸਾਫ਼ ਕਰ ਸਕਦੇ ਹਾਂ ਇਹਨਾਂ ਨੂੰ।
ਹੁਣ ਆਪਾਂ ਮਤਲਬ ਦੁੱਧ ਦੀ ਚਿਕਨਾਈ ਜੀ ਕੱਢ ਦੇਣੀ ਹੈ ਸਾਰੀ,
ਹਾਂਜੀ ਹਾਂਜੀ ਬਸ ਇਹਦੇ ਨਾਲ ਵੀ ਆਪਾਂ ਥੋੜਾ ਜਿਹਾ ਮਸਲ ਲੈਂਦੇ ਹਾਂ ਜੀ, ਤੇ ਇਸ ਪ੍ਰਕਾਰ ਆਪਾਂ ਇਹਨੂੰ ਸਾਰੀ ਨੂੰ ਸਾਫ਼ ਕਰ ਲੈਣੀ ਹੈ। ਲਓ ਜੀ, ਸਰਫ ਵਾਲੇ ਪਾਣੀ ਵਿੱਚ ਦੀ ਕੱਢ ਲਿਆ ਤੇ ਇਸ ਪ੍ਰਕਾਰ ਆਪਾਂ ਇਹਨੂੰ ਸਾਫ਼ ਕਰ ਲੈਣਾ। ਤੇ ਦੋ ਤਿੰਨ ਵਾਰੀ ਆਪਾਂ ਇਹਨੂੰ ਸਾਫ਼ ਪਾਣੀ ਵਿੱਚ ਦੀ ਕੱਢ ਕੇ ਜਿਹੜੇ ਸਾਰੀ ਝੱਗ ਹੈ, ਸਰਫ ਦਾ ਪਾਣੀ ਹੈ, ਉਹ ਆਪਾਂ ਸਾਰਾ ਕੱਢ।
ਨਿਚੋੜ ਕੇ। ਹਾਂਜੀ, ਰਿਜ਼ਲਟ ਤਾਂ ਦਿਖਾ ਦਿਓ ਰਮਨ ਮਾਰ ਕੇ।
ਹਾਂਜੀ ਹਾਂਜੀ ਦਿਖਾਉਂਦੇ ਹਾਂ ਜੀ।
ਹੂੰ
ਤੇ ਲਓ ਜੀ, ਆਹ ਤੁਸੀਂ ਰਿਜ਼ਲਟ ਦੇਖੋ ਜੀ, ਬਿਲਕੁਲ ਵੀ ਦਾਗ ਨਹੀਂ ਰਹਿ ਗਏ ਕੋਈ ਵੀ।
ਇਹਦੇ ਦਾ ਰਮਨ ਇੰਨਾ ਪੈਨ ਚੱਲਿਆ ਹੋਇਆ ਸੀਗਾ ਯਾਰ।
ਹਾਂਜੀ, ਪੈਨ ਵੀ ਚੱਲਿਆ ਹੋਇਆ ਸੀ ਤੇ ਪੀਲਕ ਕਿੰਨੀ ਸੀਗੀ, ਕਿਉਂਕਿ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪਰਨੇ ਦਾ ਰੰਗ ਚੜਿਆ ਹੋਇਆ ਸੀਗਾ ਤੇ ਉਹ ਵੀ ਸਾਰ।
ਹੂੰ ਹਾਂਜੀ, ਪੀਲਾਪਣ ਵੀ ਘਟ ਗਿਆ ਹਨਾ।
ਹਾਂਜੀ, ਕੱਪੜੇ ਤੋਂ ਜੇਕਰ ਕਿਸੇ ਵੀ ਦੂਜੇ ਕੱਪੜੇ ਦਾ ਰੰਗ ਲੱਗ ਜਾਂਦਾ ਜਾਂ ਸ਼ਾਹੀ ਦੇ ਦਾਗ ਹੁੰਦੇ ਨੇ, ਕਿਸੇ ਵੀ ਪ੍ਰਕਾਰ ਨਾਲ ਲੱਗ ਜਾਂਦੇ ਨੇਗੇ, ਤਾਂ ਦੁੱਧ 'ਚ ਰੱਖਣ ਨਾਲ ਹੀ ਥੋੜਾ ਟਾਈਮ ਆ ਜਿਹੜੇ ਦਾਗ ਆ ਉਹ ਸਾਰੇ ਲਹਿ ਜਾਂਦੇ ਨੇ।
ਹਾਂਜੀ। ਹੂੰ ਹਾਂਜੀ।
ਤੇ ਇਸ ਪ੍ਰਕਾਰ ਆਪਣੇ ਜਿਹੜੇ ਕੱਪੜੇ ਆ ਉਹਨਾਂ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ ਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।